ਪਹਿਲੀ ਗੱਲ ਮੈਂ ਉਹਨਾਂ ਬੱਚਿਆਂ ਲਈ ਕਰਨੀ ਚਾਹੁੰਦਾ ਜਾਂ ਉਹਨਾਂ ਮਾਂ ਬਾਪ ਲਈ ਕਰਨਾ ਚਾਹੁੰਦਾ ਜਿਹੜੇ ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ ਤਾਂ ਆਏ ਹੋ, ਪਰ ਤੁਹਾਡੇ ਬੱਚਿਆਂ ਨੇ ਇੱਥੋਂ ਜਿੱਤਣਾ ਨਹੀਂ। ਪਹਿਲਾਂ ਧਿਆਨ ਨਾਲ ਗੱਲ ਸੁਣ ਲਿਓ, ਬਹੁਤ ਬੱਚੇ ਇੱਥੋਂ ਹਾਰ ਕੇ ਜਾਣਗੇ, ਪਰ ਰੇਸ ਲੱਗਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਨਹੀਂ ਸੋਚਣਾ ਕਿ ਸਾਡਾ ਬੱਚਾ ਹਾਰ ਗਿਆ। ਤੁਹਾਡਾ ਬੱਚਾ ਹਾਰਿਆ ਨਹੀਂ, ਤੁਸੀਂ ਜਿੱਤ ਚੁੱਕੇ ਹੋ। ਪਹਿਲੀ ਗੱਲ, ਜਿਹੜਾ ਬੱਚਾ ਟਰੈਕ ਦੇ ਉੱਤੇ ਆ ਕੇ ਖੜ ਗਿਆ, ਉਹ ਜਿੱਤਿਆ ਹੀ ਹੁੰਦਾ। ਮੈਂ ਹਰ ਪਿੰਡ ਦੇ ਵਿੱਚ ਕਹਿਣਾ, ਕਿਉਂਕਿ ਬਾਹਲੇ ਮਾਂ ਪਿਓ ਤਾਂ ਬੱਚਿਆਂ ਦਾ ਧਿਆਨ ਹੀ ਨਹੀਂ ਦਿੰਦੇ। ਇਹ ਵੀ ਇੱਕ ਸੱਚ ਆ, 85% ਜਿਹੜੇ ਮਾਂ ਪਿਓ ਆਪਣੇ ਬੱਚਿਆਂ ਦਾ ਧਿਆਨ ਨਹੀਂ ਦਿੰਦੇ, ਉਹਨਾਂ ਨੂੰ ਕੋਈ ਲੈਕਾ ਦੇਕਾ ਨਹੀਂ, ਉਹਨਾਂ ਦਾ ਬੱਚਾ ਕੀ ਖਾਂਦਾ, ਕਿਹਦੇ ਕੋਲ ਬੈਠਦਾ, ਸਕੂਲ ਦੇ ਵਿੱਚ ਕੀ ਸਿੱਖਦਾ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ। ਇਹਦੇ ਦੋ ਤਿੰਨ ਕੁ ਰੀਜ਼ਨ ਹੁੰਦੇ ਨੇ। ਪਹਿਲਾ ਰੀਜ਼ਨ ਤਾਂ ਇਹ ਹੁੰਦਾ ਕਿ ਮਾਂ ਪਿਓ ਨੇ ਇੱਕ ਆਪੇ ਵਧੀਆ ਜ਼ਿੰਦਗੀ ਨਹੀਂ ਜਿਉ ਕੇ ਦੇਖੀ ਹੁੰਦੀ, ਜਿਹੜੀ ਡਿਸਿਪਲਿਨ ਵਾਲੀ ਹੁੰਦੀ ਆ। ਜਿਹੜੇ ਬੰਦੇ ਨੇ ਜਵਾਨੀ ਦੇ ਵਿੱਚ ਆਪ ਬਹੁਤ ਘੱਟ ਮਿਹਨਤ ਕੀਤੀ ਹੁੰਦੀ ਆ, ਜਿਹਦਾ ਆਪਣਾ ਕੋਈ ਡ੍ਰੀਮ ਨਹੀਂ ਹੁੰਦਾ, ਉਹ ਬੰਦਾ ਸਰਵਾਈਵਲ ਮੋਡ ਦੇ ਉੱਤੇ ਲੱਗਿਆ ਹੁੰਦਾ। ਸੋ ਬਾਅਦ ਦੇ ਵਿੱਚ ਮੇਰੇ ਵਰਗਾ ਕੀ ਕਰਦਾ, ਹੁਣ ਧਿਆਨ ਨਾਲ ਗੱਲ ਸੁਣਿਓ, ਜ਼ਿਆਦਾ ਟਾਈਮ ਨਹੀਂ ਲੈਣਾ। ਮੰਨ ਲਓ ਮੈਂ ਜ਼ਿੰਦਗੀ 'ਚ ਕੁਝ ਨਹੀਂ ਕੀਤਾ, ਬਹੁਤ ਪੰਜਾਬ ਦੇ ਮੁੰਡਿਆਂ ਕੁੜੀਆਂ ਨਾਲ ਇਹ ਹੋ ਵੀ ਰਿਹਾ। 26 ਸਾਲ ਦੀ ਉਮਰ ਤੱਕ ਮੈਂ ਇੱਕ ਅਨਸਕਸੈਸਫੁਲ ਬੰਦਾ, ਨਾ ਮੈਂ ਪੜ੍ਹਿਆ, ਨਾ ਮੈਂ ਆਪਣੀ ਜ਼ਿੰਦਗੀ 'ਚ ਕੋਈ ਕੰਮ ਨੂੰ ਲੈ ਕੇ ਸੀਰੀਅਸ ਹੋਇਆ, ਨਾ ਮੈਂ ਖੇਤੀ ਕਰੀ। 27 ਸਾਲ ਦੀ ਉਮਰ ਦੇ ਵਿੱਚ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰਤਾ। ਵਿਆਹ ਕਰਨ ਤੋਂ ਬਾਅਦ 2 ਸਾਲ ਬਾਅਦ ਮੇਰੇ ਨਿਆਣੇ ਹੋ ਗਏ 28-29 ਸਾਲ ਦੀ ਉਮਰ 'ਚ। ਫਿਰ ਬੱਚੇ ਨੂੰ ਸਿਖਾਇਆ ਜਾਂਦਾ ਕਿ ਆਪਣੇ ਮਾਂ ਪਿਓ ਦੀ ਰਿਸਪੈਕਟ ਕਰੋ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਮੇਰੇ ਵਰਗੇ ਬੰਦੇ ਨੇ ਸਾਰੀ ਉਮਰ ਆਪਣੀ ਰਿਸਪੈਕਟ ਖੁਦ ਨਹੀਂ ਕਰੀ, ਉਹਦੀ ਬੱਚਾ ਕਿੱਥੋਂ ਕਰੂਗਾ? ਜਦ ਬੱਚਾ ਥੋੜਾ ਜਿਹਾ ਸਿੰਸੀਅਰ ਹੁੰਦਾ, ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਆਪਣੇ ਪਿਓ ਵੱਲ ਦੇਖਦਾ, ਆਪਣੀ ਮਾਂ ਵੱਲ ਦੇਖਦਾ ਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਹੈ ਨਹੀਂ। ਨਾ ਮੇਰਾ ਪਿਓ ਕਦੇ ਮਿਹਨਤ ਕਰਨ ਗਰਾਊਂਡ 'ਚ ਜਾਂਦਾ, ਨਾ ਮੇਰੇ ਪਿਓ ਨੇ ਖੇਤੀ ਉਹ ਬਹੁਤ ਧਿਆਨ ਨਾਲ ਕੀਤੀ ਆ, ਨਾ ਮੇਰੇ ਪਿਓ ਦਾ ਮੇਰੀ ਮਾਂ ਦਾ ਕੋਈ ਅਲੱਗ ਸੁਪਨਾ ਸੀ ਦੁਨੀਆ ਦੇ ਉੱਤੋਂ। ਫਿਰ ਉਹੀ ਕੁਝ ਬੱਚੇ ਹੀ ਸਿੱਖ ਜਾਂਦਾ। ਜਦ ਆਪਾਂ ਹੀ 8-10 ਵਜੇ ਉੱਠਣਾ, ਬੱਚਾ ਵੀ ਉਵੇਂ ਉੱਠਣ ਲੱਗ ਜਾਂਦਾ। ਜਦ ਮਾਂ ਪਿਓ ਸਾਰਾ